ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ। ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ। ਤੂੰ ਠਾਕੁਰ ਊਚ ਭਗਵਾਨਾ। ਸਤਿਗੁਰ ਕੀ ਸੇਵਾ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਨਾਮ ਪਦਾਰਥ ਪਾਈਐ, ਆਚਿੰਤ ਵਸੈ ਮਨ ਆਏ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਏ। ਉਤਮ ਪਦਵੀ ਪਾਈਐ, ਸੱਚੈ ਰਹੇ ਸਮਾਏ। ਨਾਨਕ ਪੂਰਬ ਜਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗੋ ਜੁਗ ਅਟਲ।
ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬੇਅੰਤ ਰਹਿਮਤ ਹੋਈ ਹੈ ਕਿ ਆਪਾਂ ਗੁਰੂ ਦੀ ਗੋਦ ਵਿੱਚ ਜੁੜ ਬੈਠ ਕੇ ਸਤਿਗੁਰਾਂ ਦੀ ਬਾਣੀ ਦੇ ਨਾਲ ਸਾਂਝ ਪਾ ਰਹੇ ਹਾਂ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਇਹ ਸ਼ਬਦ 552 ਅੰਗ ਤੇ ਸੁਭਾਇਮਾਨ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੋ, ਗੁਰ ਫਤਿਹ ਪ੍ਰਵਾਨ ਕਰਿਓ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਰਸਨਾ ਦੇ ਨਾਲ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਨਾ, ਵਾਹਿਗੁਰੂ ਵਾਹਿਗੁਰੂ, ਉਹ ਰਸਨਾ, ਉਹ ਜ਼ਬਾਨ ਜਿਹੜੀ ਇਹ ਪਵਿੱਤਰ ਹੋ ਜਾਂਦੀ ਹੈ, ਉਹ ਮੁਖ ਪਵਿੱਤਰ ਹੋ ਜਾਂਦਾ। ਜਿਸ ਮੁਖ ਤੋਂ ਵਾਹਿਗੁਰੂ ਦੀ ਆਵਾਜ਼ ਨਿਕਲੇ, ਸਿਮਰਨ, ਰਾਮ, ਹਰੀ, ਉਹ ਮੁਖ ਪਵਿੱਤਰ, ਉਹ ਰਸਨਾ ਪਵਿੱਤਰ। ਤੁਸੀਂ ਸਾਰੇ ਭਾਗਾਂ ਵਾਲੇ ਹੋ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ ਤੇ ਆਪਣੀ ਰਸਨਾ ਨੂੰ ਪਵਿੱਤਰ ਕੀਤਾ। ਆਓ ਅੱਜ ਦੇ ਪਾਵਨ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ ਗੁਰਮੁਖ ਪਿਆਰਿਓ। ਸਤਿਗੁਰੂ ਜੀ ਸਾਨੂੰ ਕੀ ਸਮਝਾ ਰਹੇ ਨੇ? ਮੇਰੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਇਹ ਸ਼ਬਦ ਤਕਰੀਬਨ ਆਪਾਂ ਬਹੁਤ ਵਾਰ ਸੁਣਿਆ ਹੋਵੇਗਾ।
ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਭਾਈ ਸਤਿਗੁਰੂ ਦੀ ਸੇਵਾ ਸਫਲ ਆ, ਪਰ ਸਫਲ ਤਾਂ ਜੇ ਕੋ ਕਰੇ ਚਿੱਤ ਲਾਏ। ਜੇ ਕਿਸੇ ਨੇ ਚਿੱਤ ਲਾ ਕੇ ਕੀਤੀ ਆ ਤਾਂ ਸੇਵਾ ਸਫਲ ਆ, ਤੇ ਜੇ ਵਿਖਾਵਾ ਹੀ ਕੀਤਾ ਉੱਤੋਂ ਉੱਤੋਂ ਤੇ ਫਿਰ ਉਹ ਸੇਵਾ ਕੀਤੀ ਹੋਈ ਵੀ ਸਫਲ ਨਹੀਂ ਆ। ਇਦਾਂ ਹੀ ਹੋਈ ਫਿਰ ਗੱਲ। ਤੇਰੀ ਕੀਤੀ ਹੋਈ ਸੇਵਾ ਸਫਲ ਤਾਂ ਵਾ ਜੇ ਤੂੰ ਚਿੱਤ ਲਾ ਕੇ ਕੀਤੀ ਆ ਤਾਂ। ਤੁਸੀਂ ਬਾਣੀ ਪੜ੍ਹਦੇ ਹੋ, ਮੈਂ ਤੁਹਾਡੇ ਗਿਆਨ ਦੀ ਗੱਲ ਤੇ ਹੋਰ ਡੂੰਘਿਆਈ ਦੀ ਗੱਲ ਸਾਂਝੀ ਕਰ ਦਵਾਂ। ਚਿੱਚੇ ਨੂੰ ਸਿਹਾਰੀ ਤੇ ਤੱਤੇ ਨੂੰ ਔਂਕੜ। ਪੰਜਾਬੀ ਤੇ ਆਪਾਂ ਨੂੰ ਆਉਂਦੀ ਆ ਮੇਰੀਓ ਭੈਣੋ ਸਾਰਿਆਂ ਨੂੰ। ਚਿੱਚੇ ਨੂੰ ਸਿਹਾਰੀ, ਤੱਤੇ ਨੂੰ ਔਂਕੜ, ਚਿੱਤ। ਹੁਣ ਜੇ ਔਂਕੜ ਨਾ ਵੀ ਲੱਗਾ ਹੁੰਦਾ ਤਾਂ ਵੀ ਚਿੱਤ ਹੀ, ਚਿੱਚੇ ਸਿਹਾਰੀ ਤੱਤਾ ਚਿੱਤ। ਪਰ ਪਾਤਸ਼ਾਹ ਨੇ ਔਂਕੜ ਲਾ ਕੇ ਉਹਨੂੰ ਇੱਕ ਬੰਧਨ ਦੇ ਵਿੱਚ ਲੈ ਆਂਦਾ, ਇੱਕ ਬੰਦਸ ਵਿੱਚ ਲੈ ਆਂਦਾ ਵੀ ਚਿੱਤ ਦੋ ਚਿੱਤਾ ਨਾ ਹੋਵੇ, ਇੱਕ ਚਿੱਤ ਹੋਣਾ ਚਾਹੀਦਾ। ਸੇਵਾ ਕਰਨ ਲੱਗਿਆਂ ਵੀ ਤੇਰਾ ਚਿੱਤ ਇੱਕ ਹੋਵੇ, ਦੋ ਚਿੱਤਾ ਨਾ ਹੋਵੇ, ਦੁਬਿਧਾ ਦੇ ਵਿੱਚ ਨਾ ਮਨ ਪਿਆ ਹੋਵੇ, ਚਿੱਤ ਦੁਬਿਧਾ ਚ ਨਾ ਹੋਵੇ, ਚਿੱਤ ਦੁਚਿੱਤਾ ਨਾ ਹੋਵੇ, ਇੱਕ ਚਿੱਤ ਹੋਵੇ ਤਾਂ ਔਂਕੜ ਲੱਗਾ। ਤੁਸੀਂ ਬਾਣੀ ਪੜ੍ਹਿਓ, ਆਪਾਂ ਨਾ ਇੱਕ ਦੋ ਦਿਨਾਂ ਤੱਕ ਮਹਾਰਾਜ ਕਿਰਪਾ ਕਰਨ, ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਪੋਥੀਆਂ ਲੈ ਕੇ ਆਉਂਦੇ ਆ। ਤੇ ਤੁਸੀਂ ਮੇਰੀਓ ਭੈਣੋ ਘਰਾਂ ਦੇ ਵਿੱਚ ਪੋਥੀਆਂ ਲੈ ਕੇ ਜਾਇਓ, ਹੋਰ ਵੀ ਜਦੋਂ ਤੱਕ ਆਵਾਜ਼ ਜਾ ਰਹੀ ਆ ਪੋਥੀਆਂ ਘਰਾਂ ਦੇ ਵਿੱਚ ਲੈ ਕੇ ਜਾਇਓ। ਤਾਂ ਜਿਵੇਂ ਆਪਾਂ ਹੁਣ ਇੱਥੇ ਸ਼ਬਦ ਪੜ੍ਹਦੇ ਆ, ਉਹ ਘਰ ਦੇ ਵਿੱਚ ਵੀ ਜਾ ਕੇ ਉਹ ਸ਼ਬਦ ਨੂੰ ਆਪ ਵੀ ਪੜ੍ਹੋ।
ਆਪਣੇ ਬੱਚਿਆਂ ਨੂੰ ਵੀ ਪੜ੍ਹਾਓ, ਆਪਣੇ ਪੋਤਰਿਆਂ ਨੂੰ ਪੜ੍ਹਾਓ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਉਹੀ ਭਾਵੇਂ ਸ਼ਬਦ ਨੂੰ ਪੜ੍ਹੋ। ਇਹ ਨਹੀਂ ਕਹਿਣਾ ਵੀ ਸਾਡੇ ਕੋਲੋਂ ਗਲਤੀ ਨਾ ਹੋ ਜੇ, ਸਾਡੇ ਕੋਲ ਮਿਸਟੇਕ ਨਾ ਹੋ ਜੇ, ਕਿਤੇ ਸਾਨੂੰ ਪਾਪ ਲੱਗੂ। ਨਾ ਨਾ, ਐਵੇਂ ਸਾਨੂੰ ਡਰਾਇਆ, ਵਹਿਮਾਂ ਭਰਮਾਂ ਦੇ ਵਿੱਚ ਪਾਇਆ। ਗੁਰਮੁਖ ਪਿਆਰਿਓ, ਸਤਿਕਾਰ ਕਰਨਾ ਵਾ ਗੁਰੂ ਸਾਹਿਬ ਜੀ ਦੀ ਬਾਣੀ ਦਾ, ਗੁਟਕਾ ਸਾਹਿਬ ਦਾ, ਪੋਥੀਆਂ ਦਾ, ਸਾਫ਼ ਸੁਥਰੀ ਜਗ੍ਹਾ ਤੇ ਪਈਆਂ ਹੋਣੀਆਂ ਚਾਹੀਦੀਆਂ, ਸਾਫ਼ ਕੱਪੜੇ 'ਚ ਹੋਣ, ਸਾਫ਼ ਜਗ੍ਹਾ ਤੇ ਹੋਣ, ਉਹ ਸਤਿਕਾਰ ਆ। ਪਰ ਇਹ ਨਹੀਂ ਵੀ ਮੈਂ ਘਰੇ ਪੋਥੀ ਲੈ ਗਿਆ ਤਾਂ ਭਾਈ ਖਰਿਆ ਸ਼ਾਇਦ ਮੈਨੂੰ ਪਾਪ ਲੱਗੂਗਾ। ਤੇ ਜੇ ਆਪਾਂ ਡਰਦੇ ਹੀ ਰਹੇ ਤੇ ਫਿਰ ਆਪਾਂ ਬਾਣੀ ਕਦੋਂ ਪੜ੍ਹਾਂਗੇ? ਆਪਾਂ ਕਈ ਵਾਰੀ ਬੇਨਤੀ ਕੀਤੀ ਆ ਨਾ ਵੀ ਇੰਨਾ ਵੀ ਆਪਾਂ ਨੂੰ ਡਰਾਤਾ ਨਾ ਵੀ ਤੁਸੀਂ ਨਾ, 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 ਨਾ। ਇੱਕ ਸਿੱਖ ਬਾਣੀ ਪੜ੍ਹਦਾ ਸੀ, ਉਹਦੇ ਕੋਲ ਲਗ ਮਾਤਰਾ ਤਾਂਹ ਠਾਂਹ ਹੋ ਗਈ, ਗੁਰੂ ਸਾਹਿਬ ਨੇ ਚਪੇੜ ਮਾਰੀ, ਥੱਪੜ ਮਾਰਿਆ। ਇਦਾਂ ਦੀਆਂ ਸਾਖੀਆਂ ਸਾਡੇ ਵਿੱਚ ਪ੍ਰਚਲਿਤ ਕਰ ਦਿੱਤੀਆਂ ਕਿ ਤੂੰ ਮੇਰੇ ਅੰਗ ਤੋੜਦਾ ਭਾਈ, ਤੂੰ ਮੇਰੇ ਅੰਗ ਤੋੜਤੇ, ਅੰਗ ਭੰਨਤੇ, ਹਨਾ। ਗੁਰਮੁਖ ਪਿਆਰਿਓ, ਦੇਖੋ ਆਪਾਂ ਆਪਣੇ ਘਰਾਂ ਦੇ ਵਿੱਚ ਆ ਤੇ ਆਪਣੇ ਨਿੱਕੇ ਨਿੱਕੇ ਬੱਚੇ ਜਦੋਂ ਬੋਲਣਾ ਸਿੱਖਦੇ ਆ ਨਾ, ਤੇ ਕਿਤੇ ਸ਼ੁਰੂਆਤ ਦੇ ਵਿੱਚ ਹੀ ਪਾਪਾ, ਮੰਮੀ, ਮਾਤਾ, ਪਿਤਾ, ਇਹ ਕਿਤੇ ਸ਼ੁਰੂਆਤ ਵਿੱਚ ਹੀ ਨਹੀਂ ਸਿੱਖ ਲੈਂਦੇ। ਕਈ ਵਾਰੀ ਬੱਚਾ ਜਦੋਂ ਸ਼ੁਰੂਆਤ ਦੇ ਵਿੱਚ ਸਿੱਖਦਾ ਵਾ ਤੇ ਪਿਤਾ ਦੀ ਜਗ੍ਹਾ ਤੇ ਕਈ ਵਾਰੀ ਪਤਾ ਨਹੀਂ ਕਿਹੜੇ ਕਿਹੜੇ ਅੱਖਰ ਬੋਲ ਜਾਂਦਾ, ਪਰ ਜਦੋਂ ਉਹ ਬੋਲਦਾ ਕਦੇ ਬਾਪੂ ਨੇ ਗੁੱਸਾ ਨਹੀਂ ਕੀਤਾ, ਬਾਪੂ ਸਗੋਂ ਉਹਦੇ ਨਾਲ ਪਿਆਰ ਕਰਦਾ। ਆਖੋ ਸਤਨਾਮ। ਆਪਾਂ ਕਦੀ ਗੁੱਸਾ ਕੀਤਾ? ਆਪਣੇ ਬੱਚੇ ਜਦੋਂ ਬੋਲਦੇ ਆ, ਆਪਾਂ ਨੂੰ ਪਿਓ ਕਹਿਣ, ਬਾਪੂ ਕਹਿਣ, ਪਿਤਾ ਕਹਿਣ, ਜਦੋਂ ਬੱਚੇ ਹੋਣ ਤੇ ਆਪਾਂ ਕਦੀ ਗੁੱਸਾ ਕੀਤਾ ਉਹਨਾਂ ਦਾ? ਕਦੀ ਚਪੇੜ ਮਾਰੀ ਆ ਵੀ ਤੂੰ ਚੰਗੀ ਤਰ੍ਹਾਂ ਮੈਨੂੰ ਪਿਤਾ ਨਹੀਂ ਕਹਿੰਦਾ? ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਸਾਡੇ ਮਾਂ ਪਿਓ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਜੇ ਕਿਤੇ ਸਾਡੇ ਕੋਲ ਸ਼ੁਰੂਆਤ ਵਿੱਚ ਗਲਤੀ ਹੋ ਵੀ ਜਾਵੇ ਤੇ ਗੁਰਮੁਖ ਪਿਆਰਿਓ, ਸਾਨੂੰ ਗੁਰੂ ਸਾਹਿਬ ਮਾਰਦੇ ਨਹੀਂ ਆ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਪਾਪ ਲੱਗੂਗਾ, ਉਹ ਜੋ ਨਹੀਂ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਸੀ, ਆਪਾਂ ਇੱਕ ਦੋ ਦਿਨਾਂ ਤੱਕ ਪੋਥੀਆਂ ਲਿਆਵਾਂਗੇ, ਆਪਣੇ ਘਰਾਂ ਵਿੱਚ ਲੈ ਕੇ ਜਾਵੋ, ਉਹਨਾਂ ਪੋਥੀਆਂ ਨੂੰ ਵੀ ਪੜ੍ਹਿਆ ਕਰੋ, ਭਾਵੇਂ ਇੱਕ ਸ਼ਬਦ ਹੀ ਰੋਜ਼ ਦਾ ਪੜ੍ਹੋ, ਤਾਂ ਜੋ ਸਾਨੂੰ ਸਮਝ ਲੱਗ ਸਕੇ ਕਿ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਨੇ। ਆਖੋ ਸਤਿਨਾਮ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਵੀ ਚੱਚੇ ਨੂੰ ਸਿਹਾਰੀ, ਤੱਤੇ ਨੂੰ ਔਂਕੜ, ਚਿੱਤ, ਤੁਸੀਂ ਘਰੇ ਜਾ ਕੇ ਵੇਖ ਸਕਦੇ ਆ ਕਿ ਇਦਾਂ ਹੀ ਲਿਖਿਆ ਹੋਇਆ ਕਿਤੇ, ਪਤਾ ਲੱਗੂ ਸਾਨੂੰ ਵੀ ਇਦਾਂ ਹੀ ਲਿਖਿਆ। ਤੇ ਉਹ ਇੱਕ ਚਿੱਤ, ਜੇ ਗੁਰੂ ਦੀ ਸੇਵਾ ਕਰਨੀ ਆ ਨਾ ਭਾਈ, ਤੇਰਾ ਚਿੱਤ ਇੱਕ ਹੋਵੇ, ਚਿੱਤ ਵੀ ਦੁਚਿੱਤਾ ਨਾ ਹੋਵੇ, ਦੁਬਿਧਾ ਵਿੱਚ ਨਾ ਪਿਆ ਹੋਵੇ। ਸਤਿਗੁਰ ਕੀ ਸੇਵਾ ਉਹੀ ਸਫਲ ਹੋਣੀ ਆ, ਜੇ ਕੋ ਕਰੇ ਚਿੱਤ, ਜੇ ਕੋ ਕਰੇ ਚਿੱਤ ਲਾਏ। ਵਿਖਾਵੇ ਵਾਲੀ ਸੇਵਾ ਨਹੀਂ ਸਫਲ ਹੋਣੀ ਗੁਰਮੁਖ ਪਿਆਰਿਓ। ਲੋਕ ਵੇਖਣ ਵੀ ਆਹ ਸੇਵਾ ਦਿਆ ਕਰਨ ਪਈ, ਲੋਕ ਵੇਖਣ ਨਾ, ਗੁਰੂ ਨੂੰ ਵਿਖਾ, ਗੁਰੂ ਖੁਸ਼ ਹੋਵੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਪਾਤਸ਼ਾਹ ਕਹਿੰਦੇ, ਨਾਮ ਪਦਾਰਥ ਪਾਈਐ, ਆਚਿੰਤ ਵਸੈ ਮਨ ਆਏ। ਨਾਮ ਰੂਪੀ ਪਦਾਰਥ, ਨਾਮ ਦਾ ਪਦਾਰਥ ਇਹ ਪਾਉਣਾ। ਫਿਰ ਗੁਰਮੁਖ ਪਿਆਰਿਓ, ਉਹ ਅਚਿੰਤ ਜਿਹੜਾ ਅੰਦਰ ਆਣ ਕੇ ਵਸ ਜਾਂਦਾ, ਜਦੋਂ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਰਹਿੰਦੀ। ਜਨਮ ਮਰਨ ਦੁੱਖ ਕਟੀਐ। ਜਦੋਂ ਅੰਦਰ ਆਣ ਕੇ ਵਸ ਗਿਆ, ਪਾਤਸ਼ਾਹ ਕਹਿੰਦੇ ਜਨਮ ਤੇ ਮਰਨ ਇਹ ਦੁੱਖ ਕੱਟੇ ਜਾਂਦੇ ਨੇ। ਆਖੋ ਸਤਿਨਾਮ। ਜਨਮ ਮਰਨ ਦੁੱਖ ਕਟੀਐ, ਹਉਮੈ ਮਮਤਾ ਜਾਏ। ਹਉਮੈ, ਹੰਕਾਰ, ਇਹ ਵੀ ਖਤਮ ਹੋ ਜਾਂਦਾ। ਜਦੋਂ ਇਹ ਖਤਮ ਹੋ ਗਿਆ, ਫਿਰ ਉੱਤਮ ਪਦਵੀ ਪਾਈਐ, ਸੱਚੈ ਰਹੇ ਸਮਾਏ। ਪਾਤਸ਼ਾਹ ਕਹਿੰਦੇ ਫਿਰ ਉੱਚੀ ਪਦਵੀ ਮਿਲੇਗੀ, ਉੱਚੀ ਪਦਵੀ, ਉੱਚ ਅਹੁਦਾ, ਉੱਚੀ ਪਦਵੀ ਮਿਲੇਗੀ ਜਦੋਂ ਸੱਚੇ ਨਾਲ ਸਮਾ ਗਿਆ। ਆਖੋ ਸਤਿਨਾਮ।
ਸਮਾਉਣ ਦਾ ਭਾਵ ਅਰਥ ਕੀ ਹੁੰਦਾ? ਜਦੋਂ ਵਿਚਾਰਧਾਰਾ ਇੱਕ ਹੋ ਗਈ, ਇੱਕ ਹੋ ਗਈ। ਜਿਹੜੀ ਵਿਚਾਰਧਾਰਾ ਗੁਰੂ ਦੀ ਆ, ਉਹੀ ਮੇਰੇ ਮਨ ਵਿੱਚ ਆਵੇ, ਉਹੀ ਮੇਰੇ ਚਿੱਤ ਵਿੱਚ ਆਵੇ। ਮੇਰਾ ਮਨ ਕੁਝ ਹੋਰ ਨਾ ਕਵੇ। ਗੁਰੂ ਦੀ ਬਾਣੀ ਕੁਝ ਹੋਰ ਕਹਿ ਰਹੀ ਆ, ਮੈਂ ਕੁਝ ਹੋਰ ਕਰ ਰਿਹਾ। ਭਾਵ ਮੇਰੇ ਮਨ ਅੰਦਰ ਕੁਝ ਹੋਰ ਚੱਲ ਰਿਹਾ, ਗੁਰੂ ਦੀ ਬਾਣੀ ਕੁਝ ਹੋਰ ਕਹਿ ਰਹੀ ਹੈ। ਉਦਾਹਰਨ ਵਜੋਂ ਮੈਂ ਆਪਣੇ ਧੀ ਪੁੱਤਰ ਦਾ ਵਿਆਹ ਕਰਦਾ ਮੰਨ ਲਓ, ਤੇ ਗੁਰੂ ਸਾਹਿਬ ਮੈਨੂੰ ਕੁਝ ਹੋਰ ਕਹਿੰਦੇ ਆ, ਪਰ ਮੇਰਾ ਮਨ ਕੁਝ ਹੋਰ ਕਹਿੰਦਾ, ਤੇ ਮੈਂ ਉਹ ਕੁਝ ਕਰਦਾ ਜੋ ਮੇਰਾ ਮਨ ਕਹਿੰਦਾ, ਮੈਂ ਉਹ ਨਹੀਂ ਕਰਦਾ ਜੋ ਗੁਰੂ ਕਹਿੰਦਾ। ਆਖੋ ਸਤਨਾਮ। ਜੋ ਗੁਰੂ ਕਵੇ। ਸੁਣਿਓ, ਪਾਤਸ਼ਾਹ ਫਿਰ ਫਰਮਾਨ ਕਰਦੇ ਨੇ, ਭਾਈ ਉੱਚੀ ਪਦਵੀ ਪ੍ਰਾਪਤ ਹੋਵੇਗੀ ਜਦੋਂ ਤੂੰ ਗੁਰੂ ਨਾਲ ਸੱਚੇ ਨਾਲ ਸਮਾ ਗਿਆ, ਭਾਵ ਇੱਕ ਮਿੱਕ ਹੋ ਗਿਆ। ਪਾਤਸ਼ਾਹ ਅਖੀਰਲੀ ਪੰਕਤੀ ਅੰਦਰ ਫਰਮਾਨ ਕਰਦੇ ਨੇ, ਨਾਨਕ ਪੂਰਬ ਜਿਨ ਕੋ ਲਿਖਿਆ, ਤਿੰਨਾ ਸਤਿਗੁਰ ਮਿਲਿਆ ਆਏ। ਉਹਨਾਂ ਨੂੰ ਸਤਿਗੁਰੂ ਗੁਰਮੁਖ ਪਿਆਰਿਓ ਮਿਲਦਾ ਜੇ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਨਾਨਕ ਪੂਰਬ ਜਿਨ ਕੋ ਲਿਖਿਆ। ਪੂਰਬ ਦਾ ਭਾਵ ਅਰਥ ਹੁੰਦਾ ਜੇ ਪਿਛੋਕੜ, ਪਿਛਲਾ, ਮੁੱਢ, ਜਿਵੇਂ ਆਪਾਂ ਕਹਿ ਦਈਏ ਧੁਰ, ਪਿੱਛੇ, ਪੂਰਬ ਪਿਛਲਾ ਪਾਸਾ, ਜਿਵੇਂ ਪਿਛਲੇ ਸਮੇਂ ਤੋਂ ਲਿਖਿਆ ਗਿਆ। ਤੇ ਸਤਿਗੁਰੂ ਕਹਿੰਦੇ ਭਾਈ ਨਾਨਕ ਪੂਰਬ ਜਿਨ ਕੋ ਲਿਖਿਆ, ਪੂਰਬ ਮੀਨਜ਼ ਕਿ ਜਿਵੇਂ ਧੁਰ ਤੋਂ ਲਿਖਿਆ ਗਿਆ। ਤੇ ਗੁਰਮੁਖ ਪਿਆਰਿਓ, ਧੁਰ ਤੋਂ ਆਪਾਂ ਕਈ ਵਾਰੀ ਨਾ ਇਹ ਵੀ ਚੀਜ਼ ਦਾ ਬੜਾ ਵੱਡਾ ਭੁਲੇਖਾ ਰਹਿੰਦਾ। ਧੁਰ ਕੀ ਹੈ ਸਾਡਾ? ਬਚਪਨ। ਧੁਰ ਕੀ ਹੈ ਜੀ ਸਾਡਾ? ਬਚਪਨ। ਧੁਰ ਤੋਂ ਜੇ ਆਪਾਂ ਮੰਨ ਲਓ ਗੁਰਬਾਣੀ ਨਾਲ ਜੁੜ ਗਏ ਤਾਂ ਜਵਾਨੀ ਵੀ ਗੁਰਬਾਣੀ ਨਾਲ ਜੁੜਿਆ ਲੰਘ ਜੂ, ਬੁਢੇਪਾ ਵੀ ਗੁਰਬਾਣੀ ਨਾਲ ਜੁੜਿਆ ਲੰਘ ਜੂ। ਆਪਣੀ ਦੇਖੋ ਉਮਰ ਭਾਵੇਂ ਚਲੋ ਆਪਾਂ ਆਪਸੀ ਗੱਲ ਕਰ ਲੈਂਦੇ ਆ, ਆਪਾਂ ਜਿੰਨੇ ਕੁ ਜਣੇ ਆ, ਕਿਸੇ ਦੀ 40 ਸਾਲ, ਕਿਸੇ ਦੀ 45 ਸਾਲ, ਕਿਸੇ ਦੀ 50 ਸਾਲ ਉਮਰ।
ਤੇ ਆਪਾਂ ਨੂੰ ਉਹ ਵੀ ਗੱਲਾਂ ਯਾਦ ਹੋਣੀਆਂ ਵਾ ਜਿਹੜੀਆਂ ਆਪਣੇ ਨਾਲ ਬਚਪਨ 'ਚ ਵਰਤੀਆਂ। ਯਾਦ ਨਾ, ਉਹ ਵੀ ਨਹੀਂ ਭੁੱਲਦੀਆਂ ਜਿਹੜੀਆਂ 10 ਸਾਲ ਦੀ ਉਮਰ ਸੀ ਜਦੋਂ ਆਪਣੇ ਨਾਲ ਵਰਤੀਆਂ ਜਾਂ 15 ਸਾਲ ਦੀ ਉਮਰ ਵਿੱਚ ਵਰਤੀਆਂ, ਉਹ ਵੀ ਯਾਦ ਆ। ਕਦੀ ਕਦੀ ਉਹ ਵੀ ਯਾਦ ਆ ਜਾਂਦੀਆਂ। ਸਕੂਲੇ ਪੜ੍ਹਦੇ ਸੀ, ਉਹ ਵੀ ਯਾਦ ਆ ਜਾਂਦਾ। ਭਾਵ ਜੋ ਬਚਪਨ ਦੇ ਵਿੱਚ ਸੀ ਉਹ ਯਾਦ ਆ। ਤੇ ਕਈ ਵਾਰੀ ਹੁਣ ਭਾਵੇਂ ਆਪਣੀ ਉਮਰ 50 ਸਾਲ ਆ, ਤੇ ਕਈ ਵਾਰੀ ਜੋ ਪਰਸੋਂ ਹੋਇਆ ਉਹ ਅੱਜ ਆਪਾਂ ਨੂੰ ਯਾਦ ਨਹੀਂ। ਪਰਸੋਂ ਆਪਾਂ ਰੋਟੀ ਕਾਹਦੇ ਨਾਲ ਖਾਧੀ ਸੀ ਪਰਸੋਂ ਆਪਾਂ, ਉਹ ਵੀ ਨਹੀਂ ਯਾਦ ਹੋਣਾ। ਪਰਸੋਂ ਆਪਾਂ ਪ੍ਰਸ਼ਾਦਾ ਕਾਹਦੇ ਨਾਲ ਛਕਿਆ ਸੀ, ਕਈ ਵਾਰੀ ਉਹ ਵੀ ਨਹੀਂ ਯਾਦ ਹੁੰਦਾ। ਪਰਸੋਂ ਆਪਾਂ ਨੂੰ ਕਿਹੜੇ ਕਿਹੜੇ ਜੀਵ ਮਿਲੇ ਸੀ, ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ, ਕਈ ਵਾਰੀ ਉਹ ਵੀ ਨਹੀਂ ਯਾਦ ਹੁੰਦਾ। ਪਰ ਬਚਪਨ ਸਾਰਿਆਂ ਨੂੰ ਯਾਦ ਆ, ਹਨਾ? ਇਸੇ ਕਰਕੇ ਜਦੋਂ ਬਚਪਨ ਤੋਂ ਆਪਾਂ ਗੁਰੂ ਨਾਲ ਜੁੜ ਗਏ ਗੁਰਮੁਖ ਪਿਆਰਿਓ, ਉਦੋਂ ਫਿਰ ਜਵਾਨੀ ਤੇ ਬੁਢੇਪਾ ਇਹ ਵੀ ਗੁਰੂ ਨਾਲ ਜੁੜਿਆ ਹੀ ਲੰਘ ਜਾਣਾ। ਆਖੋ ਸਤਨਾਮ। ਕਿਤੇ ਨਾ ਕਿਤੇ ਗੁਰਬਾਣੀ, ਗੁਰੂ ਸ਼ਬਦ ਇਹ ਸਾਡੇ ਦਿਮਾਗ ਸੁਰਤ ਵਿੱਚੋਂ ਜਾਣਾ ਨਹੀਂ। ਜਿਵੇਂ ਹੁਣ ਆਪਣਾ ਛੋਟਾ ਬੱਚਾ ਇੱਥੇ ਸੇਵਾਦਾਰ ਕਰਦਾ ਹੈ ਨਾ, ਤੁਸੀਂ ਸੁਣਦੇ ਹੋ ਸਾਰੇ, ਇਹ ਜੁੜ ਗਿਆ ਗੁਰਬਾਣੀ ਨਾਲ। ਹੁਣ ਬਹੁਤੇ ਗ੍ਰੰਥੀ ਆ ਜਿਨ੍ਹਾਂ ਦੇ ਬੱਚੇ ਗੁਰਬਾਣੀ ਨਾਲ ਨਹੀਂ ਜੁੜੇ, ਬਹੁਤ ਗ੍ਰੰਥੀ ਆ। ਤੇ ਇਦਾਂ ਦੇ ਵੀ ਬਹੁਤ ਆ ਜਿਨ੍ਹਾਂ ਦੇ ਗ੍ਰੰਥੀਆਂ ਨੇ ਕੇਸ ਹੀ ਨਹੀਂ ਰੱਖੇ, ਕੇਸ ਹੀ ਕਤਲ ਕਰਾਤੇ। ਕੀ ਪ੍ਰਚਾਰ ਕਰਨਗੇ? ਆਪਾਂ ਕਿਸੇ ਨੂੰ ਕੀ ਕਵਾਂਗੇ, ਭਾਈ ਕੇਸ ਰੱਖਿਆ ਰੱਖ। ਅਗਲਾ ਕਹੂ ਤੂੰ ਆਪਣੇ ਬੱਚਿਆਂ ਦੇ ਤੇ ਰਖਵਾਏ ਨਹੀਂ। ਤੇ ਇਹ ਤੇ ਗੁਰੂ ਦੀ ਕਿਰਪਾ ਹੀ ਆ ਨਾ, ਗੁਰੂ ਦੀ ਰਹਿਮਤ ਆ, ਸੱਚੇ ਪਾਤਸ਼ਾਹ ਦੀ ਕਿਰਪਾ, ਤੇ ਕੁਝ ਤੁਹਾਡੇ ਵਰਗੇ ਗੁਰਮੁਖ ਪਿਆਰਿਆਂ ਦੀ। ਜਿਵੇਂ ਭਾਈ ਸਾਹਿਬ ਪ੍ਰਬੰਧਕ ਬਹੁਤ ਪਿਆਰ ਕਰਦੇ ਆ ਉਹਦੇ ਨਾਲ, ਹੱਲਾਸ਼ੇਰੀ ਵੀ ਦੇਣੀ ਬਹੁਤ ਜ਼ਰੂਰੀ ਹੁੰਦੀ ਆ। ਉਹਦੇ ਨਾਲ ਪ੍ਰੇਮ ਕਰਦੇ ਤੁਸੀਂ ਵੀ, ਮਾਤਾਵਾਂ ਭੈਣਾਂ ਸਾਰੇ ਉਹਦੇ ਨਾਲ ਪ੍ਰੇਮ ਕਰਦੇ ਆ ਵੀ ਵਧੀਆ ਠੀਕ ਆ। ਹਾਂ, ਬੱਚੇ ਨੇ, ਕਈ ਵਾਰੀ ਮਿਸਟੇਕਾਂ ਗਲਤੀਆਂ ਵੀ ਹੋ ਸਕਦੀਆਂ, ਪਰ ਨਹੀਂ, ਜੋ ਚੰਗਾ ਹੋ ਰਿਹਾ ਆਪਾਂ ਕਹੀਏ ਨਹੀਂ ਵਧੀਆ ਹੋ ਰਿਹਾ। ਇਹਦੇ ਵੱਲ ਦੇਖ ਕੇ ਹੋਰ ਬੱਚੇ ਵੇਖਣ ਵੀ ਨਹੀਂ, ਉਹ ਵੇਖੋ ਵੀ ਉਹ ਇੰਨੀ ਕੁ ਉਮਰ ਦਾ ਹੀ ਆ ਨਾ, ਬਾਣੀ ਪੜ੍ਹਦਾ, ਵਧੀਆ ਕਰਦਾ, ਗੁਰੂ ਕਿਰਪਾ ਕਰੇ, ਰਹਿਮਤ ਗੁਰੂ ਦੀ ਹੋਣੀ ਆ। ਇਹ ਵੇਖਣ ਦੇ ਨਾਲ ਜਿਵੇਂ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਫਿਰ ਰੰਗ ਲਾਗਤ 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 ਹੈ, ਭਉ ਭਾਗਤ ਭਾਗਤ ਭਗਤ ਹੈ। ਇਹ ਸਾਰਿਆਂ ਦੇ ਰਲ ਮਿਲ ਕੇ ਗੁਰਮੁਖ ਪਿਆਰਿਓ ਇੱਕ ਕੜੀ ਬਣਦੀ ਆ। ਸਤਿਗੁਰੂ ਕਿਰਪਾ ਕਰਨ ਆਪਣੇ ਸਾਰਿਆਂ ਤੇ, ਰਹਿਮਤ ਕਰਨ ਸੱਚੇ ਪਾਤਸ਼ਾਹ, ਤਾਂ ਜੋ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ। ਸਤਿਗੁਰੂ ਕਿਰਪਾ ਕਰਨ, ਆਪਣੇ ਚਰਨਾਂ ਦਾ ਪਿਆਰ ਬਖਸ਼ਣ। ਆਪਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦਾ ਗੁਰਪੁਰਬ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਮਨਾਉਂਦੀਆਂ ਨੇ। ਤੁਸੀਂ ਵੀ ਹਰ ਸਾਲ ਮਨਾਉਂਦੇ ਹੋ, ਆਪਾਂ ਵੀ ਐਤਕੀਂ ਵੀ ਮਨਾਉਣਾ। ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ। 5 ਤਰੀਕ ਨੂੰ ਗੁਰਪੁਰਬ ਗੁਰੂ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਤੇ 5 ਤਰੀਕ ਪੱਕੀ ਫਿਕਸ ਕੀਤੀ ਹੋਈ ਹੈ ਵੈਸੇ, ਕਿਉਂਕਿ ਜਿਹੜਾ ਬਿਕਰਮੀ ਕੈਲੰਡਰ ਸੀ ਨਾ, ਉਹਦੇ ਨਾਲ ਤਰੀਕਾਂ ਘੁੰਮ ਕੇ ਆਉਂਦੀਆਂ ਸੀ। ਬਿਕਰਮੀ ਕੈਲੰਡਰ ਮੁਤਾਬਕ ਕਈ ਵਾਰੀ ਸਾਲ 'ਚ ਦੋ ਦੋ ਵਾਰੀ ਵੀ ਆ ਜਾਂਦਾ ਸੀ, ਸਾਲ ਦੇ ਵਿੱਚ ਦੋ ਵਾਰੀ ਵੀ ਆ ਜਾਂਦਾ ਸੀ ਤੇ ਕਈ ਵਾਰੀ ਸਾਲ 'ਚ ਆਉਂਦਾ ਹੀ ਨਹੀਂ ਸੀ। ਇਸ ਕਰਕੇ ਨਾਨਕਸ਼ਾਹੀ ਕੈਲੰਡਰ ਮੁਤਾਬਕ ਸੋ 5 ਤਰੀਕ ਹੀ ਪੱਕੀ ਫਿਕਸ ਸੀ। ਸੋ ਉਹਦੇ ਮੁਤਾਬਕ ਹੀ ਪ੍ਰਬੰਧਕ ਵੀਰਾਂ ਨੇ ਜਿਹੜਾ 5 ਤਰੀਕ ਦਾ ਪ੍ਰੋਗਰਾਮ ਰੱਖਿਆ। 4 ਤਰੀਕ ਨੂੰ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਹੇਠ ਸੋ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ ਤੇ 5 ਤਰੀਕ ਨੂੰ ਭੋਗ ਪਾਏ ਜਾਣਗੇ। ਸੋ ਸੰਗਤਾਂ ਨੇ ਸਾਰਿਆਂ ਨੇ ਪਰਿਵਾਰਾਂ ਸਮੇਤ ਤਨ ਮਨ ਧਨ ਦੇ ਨਾਲ ਹਾਜ਼ਰੀ ਲਵਾ ਕੇ ਆਪਾਂ ਆਪਣਾ ਜੀਵਨ ਸਫਲਾ ਬਣਾਉਣਾ। ਹੋਈਆਂ ਗਲਤੀਆਂ ਦੀ ਖਿਮਾ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।